ਹਾਂਜੀ, ਅੱਜ ਮੈਂ ਤੁਹਾਡੇ ਲਈ ਨਿਊ ਵੀ flower ਲੈ ਕੇ ਹਾਜ਼ਰ ਹੋਈ ਹਾਂ। ਇਹ ਦੇਖੋ, ਇੱਕ ਮੈਂ ਬਣਾਇਆ ਹੋਇਆ, ਇੱਕ ਮੈਂ ਤੁਹਾਨੂੰ ਬਾਕੀ ਬਣਾ ਕੇ ਦਿਖਾਉਂਦੀ ਹਾਂ। ਜਿਵੇਂ ਆਪਾਂ ਇਹ ਥੋੜ੍ਹਾ ਜਿਹਾ ਵੱਡਾ ਬਣਾਇਆ, ਇਹਦੇ ਬਰਾਬਰ ਆ ਛੋਟਾ ਬਣਾਵਾਂਗੇ। ਇੱਥੇ ਆਪਣੀ ਨੀਡਲ ਆ। ਹੁਣ ਆਪਾਂ ਆਹ ਨੀਡਲ ਨੂੰ ਆ ਜਿਹੜੀ ਨੂੰ ਇੱਥੇ ਕੱਢ ਲਿਆ ਤੇ ਇਹਨੂੰ ਆਪਾਂ ਇੱਥੇ ਪਾ ਕੇ ਇੱਥੋਂ ਹੀ ਪਾਉਣੀ ਆ ਆਪਾਂ ਦੁਬਾਰੇ, ਤੇ ਆਪਾਂ ਥੋੜ੍ਹੀ ਫਰਕ ਦੇ ਨਾਲ ਇੱਥੋਂ ਕੱਢ ਲੈਣੀ ਆ। ਥੋੜ੍ਹੀ ਜਿਹੀ ਫਰਕ ਨਾਲ ਆਪਾਂ ਇੱਥੋਂ ਕੱਢ ਲਈ, ਕੱਢ ਲਈ ਨਾ। ਤੇ ਜਿਹੜਾ ਆਹ ਥ੍ਰੈਡ ਆ, ਇਹਨੂੰ ਆਪਾਂ ਉੱਪਰ ਦੀ ਕਰਤਾ, ਠੀਕ ਹੈ ਜੀ। ਤੇ ਹੁਣ ਆਪਾਂ ਨੀਡਲ ਨੂੰ ਇਦਾਂ ਖਿੱਚ ਲੈਣਾ। ਇਹ ਦੇਖੋ, ਛੋਟਾ ਜਿਹਾ flower ਬਣ ਗਿਆ ਨਾ ਛੋਟਾ। ਹੁਣ ਇਹ ਜਿਹੜਾ ਆਪਣਾ ਇੱਥੇ ਥ੍ਰੈਡ ਆਇਆ, ਇਹਨੂੰ ਆਪਾਂ ਇੱਥੇ ਬਿਲਕੁਲ ਇਹਦੇ ਨਾਲ ਇੱਥੇ ਕੂੰਜੇ 'ਚ ਨੀਚੇ ਕੱਢ ਲੈਣਾ, ਠੀਕ ਹੈ ਜੀ। ਕੱਢ ਲਿਆ। ਇਸੇ ਤਰ੍ਹਾਂ ਹੀ ਹੁਣ ਦੂਸਰਾ ਟਰਾਈ ਕਰਾਂਗੇ ਇਹਦੇ ਨਾਲ ਦਾ। ਸਭ ਤੋਂ ਪਹਿਲਾਂ ਆਪਾਂ ਇੱਥੇ ਨੀਡਲ ਕੱਢੀ ਹੈ, ਟਰੇਸ ਬਣਾ ਲਿਓ ਪਹਿਲਾਂ ਤੁਸੀਂ, ਤੇ ਫਿਰ ਆਪਾਂ ਨੀਡਲ ਨੂੰ ਇੱਥੇ ਹੀ ਪਾਉਣਾ ਤੇ ਥੋੜ੍ਹੇ ਜਿਹੇ ਫਰਕ ਦੇ ਨਾਲ ਇੱਥੋਂ ਦੀ ਕੱਢਣਾ। ਤੇ ਇੱਕ ਚੀਜ਼ ਦਾ ਧਿਆਨ ਰੱਖਣਾ, ਥ੍ਰੈਡ ਆ ਜਿਹੜਾ ਉਹ ਨੀਡਲ ਦੇ ਨੀਚੇ ਦੀ ਹੋਣਾ ਚਾਹੀਦਾ, ਨੀਡਲ ਉਹਦੇ ਵਿੱਚ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਦੇਖੋ, ਜਦੋਂ ਆਪਾਂ ਇਹਨੂੰ ਐਂ ਖਿੱਚਾਂਗੇ, ਇਹ ਦੇਖੋ ਕਿੰਨਾ ਸੋਹਣਾ flower ਜਿਹਾ ਛੋਟਾ ਜਿਹਾ ਬਣ ਗਿਆ। ਤੇ ਹੁਣ ਫੇਰ ਆਪਾਂ ਨੀਡਲ ਨੂੰ, ਸਾਰੀਆਂ ਨੀਡਲਾਂ ਨੇ ਜਿਹੜੀਆਂ ਆਪਣੀਆਂ ਲਾਸਟ, ਇਹ ਇੱਥੇ ਹੀ ਕੱਢਾਂਗੇ ਆਪਾਂ। ਦੇਖੋ, ਬਣ ਗਿਆ। ਹੁਣ ਇੱਧਰਲੀ ਸਾਈਡ ਵੀ ਇਸ ਤਰ੍ਹਾਂ ਹੀ ਟਰਾਈ ਕਰਾਂਗੇ ਆਪਾਂ। ਤੁਸੀਂ ਪਹਿਲਾਂ ਟਰੇਸ ਲਗਾ ਲਿਓ, ਉਹਦੇ ਨਾਲ ਬਣਾਉਣਾ ਬਹੁਤ ਆਸਾਨ ਹੋ ਜਾਂਦਾ। ਇੱਕ ਮਜੀਕੇ ਸਾਈਜ਼ ਦੇ ਬਣਦੇ ਬਸ। ਜਿੱਥੋਂ ਆਪਾਂ ਨੀਡਲ ਸਭ ਤੋਂ ਪਹਿਲਾਂ ਕੱਢੀ ਆ, ਉੱਥੇ ਹੀ ਪਾ ਕੇ ਥੋੜ੍ਹੇ ਜਿਹੇ ਫਰਕ ਦੇ ਨਾਲ ਆਪਾਂ ਨੀਡਲ ਇੱਥੋਂ ਦੀ ਕੱਢ ਲੈਣੀ ਆ ਤੇ ਥ੍ਰੈਡ ਆ ਜਿਹੜਾ ਉਹ ਨੀਚੇ ਦੀ ਰੱਖਣਾ ਨੀਡਲ ਦੇ। ਹੁਣ ਫੇਰ ਆਪਾਂ ਆਹ ਚੀਜ਼ ਤੇ ਹੀ ਫੇਰ ਇਹਨੂੰ ਪਾ ਦੇਣਾ, ਠੀਕ ਹੈ ਜੀ। ਪਾਤੀ। ਇਸੇ ਤਰ੍ਹਾਂ ਹੀ ਹੁਣ ਫੇਰ ਇੱਕ ਰਹਿ ਗਿਆ ਨਾ ਆਪਣਾ। ਇੱਧਰ ਵੀ ਆਪਾਂ 2 ਪਾਏ ਸੀ ਫਾਸਟ, ਆਹ ਵੱਡਾ ਸੀ ਉੱਪਰ, ਸੈਂਟਰ ਦੇ ਵਿੱਚ ਇੱਕ ਸੀ ਤੇ ਆਲੇ ਦੁਆਲੇ ਦੋ ਸੀ। ਹੁਣ ਇੱਧਰ ਵੀ ਆਪਾਂ ਦੋ ਹੀ ਪਾਵਾਂਗੇ। ਜਿੱਥੋਂ ਨੀਡਲ ਕੱਢੀ ਆਪਾਂ, ਉੱਥੇ ਨੀਡਲ ਪਾ ਕੇ ਇਹਦੇ ਨਾਲ ਬਿਲਕੁਲ ਆਪਾਂ ਇੱਦਾਂ ਇਹਦੇ ਵਿੱਚ ਦੀ ਕੱਢ ਦਾਂਗੇ। ਇੱਕ ਤੁਹਾਨੂੰ ਹੋਰ ਤਰੀਕਾ ਮੈਂ ਦੱਸਦੀ ਹਾਂ, ਜੇਕਰ ਇੱਦਾਂ ਤੁਹਾਨੂੰ ਬਣਾਉਣਾ ਔਖਾ ਲੱਗਦਾ, ਸੇਮ ਇੱਦਾਂ ਹੀ ਬਣ ਜਾਣਾ ਇਹਨੇ। ਤੁਹਾਨੂੰ ਉਹ ਤਰੀਕਾ ਵੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ flower ਬਣ ਕੇ ਰੈਡੀ ਹੁੰਦਾ। ਕਿਸੇ ਹੋਰ ਥ੍ਰੈਡ ਨਾਲ ਬਣਾਉਂਗੇ ਤਾਂ ਇਹ ਜ਼ਿਆਦਾ ਵਧੀਆ ਬਣੂਗਾ ਜੀ।
ਦੇਖੋ ਹੁਣ ਫਸਟ ਸਭ ਤੋਂ ਆਹ ਦੇਖੋ ਆਏ ਆ ਨਾ ਇੱਦਾਂ। ਹੁਣ ਇੱਥੇ ਨੀਡਲ ਕੱਢੀ ਆਪਾਂ ਨਾ, ਤੁਹਾਡੇ ਤੋਂ ਇੱਦਾਂ ਨਹੀਂ ਨਿਕਲਦੀ, ਇੱਦਾਂ ਨੀਡਲ ਹੈ ਨਾ, ਜੇ ਨਹੀਂ ਨਿਕਲਦੀ, ਅਦਰਵਾਈਜ਼ ਤਾਂ ਨਿਕਲ ਆਉਂਦੀ। ਜੇ ਨਹੀਂ ਨਿਕਲਦੀ ਤੁਸੀਂ ਬਿਲਕੁਲ ਪਹਿਲਾਂ ਨੀਡਲ ਨੀਚੇ ਲੈ ਜਿਓ, ਫਿਰ ਉਹ ਥਰੈਡ ਨਹੀਂ ਨੀਚੇ ਲੈ ਕੇ ਜਾਣਾ, ਬਸ ਨੀਡਲ ਹੀ ਨੀਚੇ ਲੈ ਕੇ ਜਾਣੀ ਆ। ਫਿਰ ਇਹਦੇ ਵਿੱਚ ਦੀ ਐਂ ਕੱਢ ਕੇ ਫਿਰ ਤੁਸੀਂ ਇੱਦਾਂ ਘੁਮਾ ਕੇ ਨੀਡਲ ਥਰੈਡ ਦੇ ਉੱਪਰ ਦੀ ਇੱਦਾਂ ਐਂ ਵਿੱਚ ਦੀ ਰੱਖ ਕੇ ਇੱਦਾਂ ਖਿੱਚਦੇ ਹੋ, ਠੀਕ ਹੈ ਜੀ। ਆਹ ਦੇਖੋ flower ਬਣ ਗਿਆ। ਹੁਣ ਤੁਸੀਂ ਜਿੱਡੀ ਦੂਰ ਇਹਨੂੰ ਰੱਖਣਾ ਓਡੀ ਦੂਰ ਇੱਦਾਂ ਲੈ ਜਿਓ, ਠੀਕ ਹੈ ਜੀ। ਇਸ ਤਰ੍ਹਾਂ ਹੀ ਹੁਣ ਦੂਸਰਾ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਤੁਹਾਨੂੰ ਮੈਂ ਦੋ ਤਰੀਕੇ ਦੱਸੇ ਆ, ਦੋਹਾਂ 'ਚੋਂ ਜਿਹੜਾ ਤੁਸੀਂ ਮਰਜ਼ੀ ਟਰਾਈ ਕਰ ਲਿਓ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਇਹ ਦੇਖੋ ਜਿੱਥੋਂ ਆਪਾਂ ਨੀਡਲ ਕੱਢੀ ਆ ਉੱਪਰ ਨੂੰ, ਉੱਥੇ ਹੀ ਫੇਰ ਨੀਡਲ ਲੈ ਕੇ ਜਾਣੀ ਆ। ਇਹ ਨੀਡਲ ਉੱਪਰ ਕੱਢਣੀ ਜ਼ਰੂਰੀ ਆ, ਨਹੀਂ ਆਪਣਾ flower ਨਹੀਂ ਵਧੀਆ ਬਣਨਾ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜਾ ਆਹ ਥਰੈਡ ਹੈ ਇਹ ਪ੍ਰੋਪਰ ਨੀਚੇ ਨਹੀਂ ਲੈ ਕੇ ਜਾਣਾ, ਇਹ ਥੋੜ੍ਹਾ ਜਿਹਾ ਉੱਪਰ ਰੱਖਣਾ। ਹੁਣ ਇਹਦੇ ਵਿੱਚ ਦੀ ਆਪਾਂ ਨੀਡਲ ਕੱਢਣੀ ਆ। ਇਹ ਦੇਖੋ ਕੱਢਤੀ ਨਾ ਇਹਦੇ ਵਿੱਚ ਦੀ ਨੀਡਲ, ਬਸ ਥੋੜ੍ਹਾ ਜਿਹਾ ਟਾਈਟ ਕਰ ਦਿਓ ਇਹਨੂੰ ਅਤੇ ਆਹ ਚੀਜ਼ ਦੇ ਇੱਥੇ ਫੇਰ ਆਪਾਂ ਨੀਡਲ ਆ ਜਿਹੜੀ ਉਹ ਨੀਚੇ ਲੈ ਜਾਣੀ ਆ। ਬਣਦਾ ਨਾ ਕਿੰਨਾ ਸੋਹਣਾ flower ਦੇਖੋ। ਹੁਣ ਇਸੇ ਤਰ੍ਹਾਂ ਹੀ ਇੱਧਰ ਕੱਢਾਂਗੇ ਆਪਾਂ, ਇੱਥੇ ਫੇਰ ਨੀਡਲ ਨੀਚੇ ਲੈ ਕੇ ਜਾਵਾਂਗੇ। ਤੁਹਾਨੂੰ ਮੈਂ ਦੋ ਤਰੀਕਿਆਂ ਨਾਲ ਦੱਸਿਆ, ਇੱਕ ਤਾਂ ਤੁਹਾਨੂੰ ਪਹਿਲਾਂ ਜਿਹੜੇ ਮੈਂ ਆਹ flower ਬਣਾ ਕੇ ਦਿਖਾਇਆ ਇਹਦਾ ਤਰੀਕਾ ਦੱਸਿਆ, ਇੱਕ ਆਹ, ਪਰ ਬਣਦਾ ਇਹ ਦੋਵੇਂ ਸੇਮ ਨੇ। ਤੁਹਾਨੂੰ ਜਿਹੜਾ ਤਰੀਕਾ ਸੌਖਾ ਲੱਗਿਆ ਉਹਦੇ ਨਾਲ ਬਣਾ ਲਿਓ ਅਤੇ ਬਹੁਤ ਸੋਹਣਾ ਬਣ ਕੇ ਇਹ ਰੈਡੀ ਹੁੰਦਾ। ਇੱਦਾਂ ਨਾ ਇੱਕ ਇੱਕ ਸਿੰਗਲ ਬਣਾਉਣਾ ਤਾਂ ਸਿੰਗਲ ਵੀ ਬਣਾ ਸਕਦੇ ਹੋ। ਜੇਕਰ ਇੱਕ ਇੱਥੇ ਬਣਾ ਕੇ ਜਿਵੇਂ ਇੱਕ ਦਾ ਇੱਧਰ ਨੂੰ ਮੂੰਹ ਕਰ ਲਿਆ ਇੱਧਰ ਨੂੰ ਅਤੇ ਇੱਕ ਦਾ ਮੂੰਹ ਇੱਧਰ ਨੂੰ ਕਰ ਲਿਆ, ਇੱਦਾਂ ਦੋ ਦੋ ਬਣਾਉਂਦੇ ਆ ਤਾਂ ਦੋ ਦੋ ਸਾਰੇ ਸੂਟ ਦੇ ਵਿੱਚ ਵੀ ਕਵਰ ਕਰ ਸਕਦੇ ਹੋ। ਜਿਵੇਂ ਇੱਥੇ ਤਿੰਨ ਤਿੰਨ ਮੈਂ ਬਣਾਉਣੇ ਆ ਤਾਂ ਤਿੰਨ ਤਿੰਨ ਵੀ ਬਣਾ ਸਕਦੇ ਹੋ, ਨਹੀਂ ਇਹ ਪੰਜ ਪੰਜ ਵਾਲਾ ਜ਼ਿਆਦਾ ਵਧੀਆ ਹੁੰਦਾ ਗਾ। ਤੁਹਾਨੂੰ ਮੈਂ ਦੋ ਤਰੀਕਿਆਂ ਨਾਲ ਦੱਸਿਆ, ਇੱਕ ਉਵੇਂ ਤਰੀਕਾ ਦੱਸਿਆ ਸੀ ਮੈਂ, ਇੱਕ ਤੁਹਾਨੂੰ ਆਹ ਤਰੀਕਾ ਦੱਸਿਆ ਜਿਹੜਾ ਐਂ ਵਿੱਚ ਦੀ ਕੱਢ ਕੇ। ਜਿਵੇਂ ਤੁਹਾਨੂੰ ਸੌਖਾ ਲੱਗਿਆ ਤੁਸੀਂ ਉਵੇਂ ਜ਼ਰੂਰ ਟਰਾਈ ਕਰਕੇ ਦੇਖਿਓ। ਨਾਲ ਹੀ ਜਿਹੜਾ ਮੇਰੇ ਚੈਨਲ 'ਤੇ ਨਵਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਯੈਸ ਜਾਂ ਨੋ ਜਾਂ ਜਵਾਬ ਦਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਸਮਝ ਲੱਗੀ ਵੀਡੀਓ ਤਾਂ ਯੈਸ ਕਿਹਾ ਕਰੋ, ਅਦਰਵਾਈਜ਼ ਜੇ ਹੋਰ ਵੀਡੀਓ ਕੁਝ ਦੇਖਣੀ ਆ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ flower ਬਣ ਕੇ ਰੈਡੀ ਹੋਇਆ। ਇਹ ਤੁਸੀਂ ਹੋਰ ਕਿਸੇ ਕਲਰ ਦੇ ਵਿੱਚ ਵੀ ਬਣਾ ਸਕਦੇ ਹੋ, ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਕਿੰਨਾ ਵਧੀਆ ਲੱਗਦਾ ਨਾ ਦੇਖੋ।
ਇਸੇ ਤਰ੍ਹਾਂ ਹੀ ਹੁਣ ਇੱਧਰਲੀ ਸਾਈਡ ਨੂੰ ਆਪਾਂ ਵੀ ਬਣਾ ਸਕਦੇ ਹਾਂ, ਜਿਵੇਂ ਇੱਕ ਮੈਂ ਇੱਧਰ ਨੂੰ ਬਣਾ ਲਿਆ ਹੈ ਨਾ, ਤੁਸੀਂ ਇੱਦਾਂ ਦਾ ਫਲਾਵਰ ਸੇਮ ਇੱਧਰ ਨੂੰ ਬਣਾ ਲਿਓ ਅਤੇ ਇੱਦਾਂ ਦਾ ਹੀ ਇੱਧਰ ਨੂੰ ਉੱਪਰੋਂ ਬਣਾ ਲਿਓ। ਜੇ ਦੋ ਬਣਾਉਣੇ ਆ, ਜਿਵੇਂ ਇੱਕ ਇੱਧਰ ਨੂੰ ਅਤੇ ਇੱਕ ਇੱਧਰ ਨੂੰ, ਉਹ ਵੀ ਬਣਾ ਸਕਦੇ ਹੋ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਜੇ ਕੋਈ ਮੇਰੇ ਚੈਨਲ 'ਤੇ ਨਵਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਫਲਾਵਰ ਬਣ ਕੇ ਰੈਡੀ ਹੋਇਆ। ਜੇ ਕੋਈ ਹੋਰ ਕੁਝ ਦੇਖਣਾ ਚਾਹੁੰਦੇ ਹੋ, ਫਲਾਵਰ ਸਿੱਖਣਾ ਚਾਹੁੰਦੇ ਹੋ, ਉਹ ਵੀ ਦੱਸਿਆ ਕਰੋ ਜੀ, ਠੀਕ ਹੈ ਜੀ। ਅਗਲੀ ਵੀਡੀਓ ਨੂੰ ਮਿਲਦੇ ਹਾਂ ਜੀ। ਧੰਨਵਾਦ, ਰੱਬ ਰਾਖਾ।